ਅੱਜ ਦਾ ਮਕਸਦ ਮੇਰਾ ਇੱਥੇ ਕੁਮਰ ਵਿਜੇ ਪ੍ਰਤਾਪ ਸਿੰਘ ਹੁਣਾਂ ਦੇ ਘਰ ਆਉਣ ਦਾ ਇਹ ਸੀਗਾ ਕਿ ਜੋ ਆਮ ਆਦਮੀ ਪਾਰਟੀ ਆਪਣੇ ਉਸੂਲਾਂ ਤੋਂ ਭਟਕੀ ਹੋਈ ਪਾਰਟੀ ਆ ਜੋ ਉਹਨਾਂ ਨੇ ਇੱਕ ਅਨ ਡੈਮੋਕਰੈਟਿਕ ਅਨ ਕਨਸਟੀਟਿਊਸ਼ਨਲ ਆਪਣੇ ਹੀ ਆਈਡੀਓਲੋਜੀ ਦੇ ਖਿਲਾਫ ਜਿਹੜਾ ਫੈਸਲਾ ਲਿਆ ਤੇ ਕੁਮਰ ਵਿਜੇ ਪ੍ਰਤਾਪ ਸਿੰਘ ਹੁਣਾਂ ਨੂੰ ਪਾਰਟੀ ਚੋਂ 5 ਸਾਲ ਲਈ 6 ਸਾਲ ਲਈ ਸਸਪੈਂਡ ਕੀਤਾ ਉਹਦੀ ਅਸੀਂ ਸਖਤ ਨਖੇਦੀ ਕਰਦੇ ਆਂ ਇਸ ਹੁਸ ਕੁਮਰ ਵਿਜੇ ਪ੍ਰਤਾਪ ਸਿੰਘ ਹੁਣਾਂ ਨੇ ਬਤੌਰ ਐਮ ਐਲ ਏ ਵਿਧਾਨ ਸਭਾ ਦੇ ਅੰਦਰ ਔਰ ਵਿਧਾਨ ਸਭਾ ਦੇ ਬਾਹਰ ਪਿਛਲੇ ਸਾਢੇ 3 ਸਾਲ ਚ ਉਠਾਏ ਨੇ ਉਹ ਕਾਬਿਲ ਤਾਰੀਫ ਨੇ ਪਿਛਲੇ ਕੁਝ ਸਮੇਂ ਤੋਂ ਇਹਨਾਂ ਤੇ ਵੀ ਉਹੀ ਗਾਜ ਡਿਗਰੀ ਸੀ ਜਿਹੜੀ ਖੈਰੇ ਤੇ ਤੇ ਵਿਰੋਧੀਆਂ ਤੇ ਡਿਗਰੀ ਹੈ ਇਹਨਾਂ ਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ ਸੀ ਇਰੈਲੇਵੈਂਟ ਇਸ਼ੂ ਦੇ ਉੱਤੇ ਟਾਈਮ ਦਿੰਦਾ ਸਪੀਕਰ ਇਸ ਕਰਕੇ ਇਹਨਾਂ ਨੇ ਜਿਹੜਾ ਉਹ ਬੇਅਦਬੀਆਂ ਦੇ ਉੱਤੇ ਕੰਮ ਕੀਤਾ ਬਤੌਰ ਪਹਿਲਾਂ ਐਸ ਆਈ ਪੀਐਸ ਆਫਸਰ ਫਿਰ ਇਹਨਾਂ ਨੂੰ ਅਰਵਿੰਦ ਕੇਜਰੀਵਾਲ ਦੇ ਤonnage ਸਾਰੇ ਨੂੰ ਪਤਾ ਰਿਪੀਟ ਕਰਨ ਦੀ ਲੋੜ ਨਹੀਂ ਕਿਵੇਂ ਮੋਟੀਵੇਟ ਕਰਕੇ ਪਾਰਟੀ ਜੁਆਇਨ ਕਰਾਈ ਔਰ ਕਿਆ ਕਿ ਇਹ ਸਾਡਾ ਇੱਕ ਇੰਪੋਰਟੈਂਟ ਪੱਖ ਦੇਖਣਗੇ ਬੇਅਦਬੀਆਂ ਦਾ ਔਰ ਇਸ਼ਾਰਤ ਨੇ ਕਿਹਾ ਸੀਗਾ ਕਿ ਇਹਨਾਂ ਨੂੰ ਇੱਕ ਚੰਗਾ ਅਹੁਦੇ ਦੇ ਉੱਤੇ ਬਿਰਾਜਮਾਨ ਕਰਉਣਗੇ ਬਿਰਾਜਮਾਨ ਤਾਂ ਕੀ ਕਰਾਉਣਾ ਸੀਗਾ ਪਿਛਲੇ 23 3.5 ਸਾਲ ਤੋਂ ਇਹਨਾਂ ਨਾਲ ਵੀ ਉਹੀ ਵਿਤਕਰਾ ਹੋ ਰਿਹਾ ਜਿਹੜਾ ਕੋਈ ਵੀ ਆਵਾਜ਼ ਪੰਜਾਬ ਦੇ ਹਿੱਤ ਵਿੱਚ ਅਗਰ ਇਹ ਵੀ ਜਾ ਕੇ ਉਹਨਾਂ ਦੇ ਪੈਰ ਫੜ ਲੈਂਦੇ ਜਿਵੇਂ ਕਿ ਆ ਜਿਹੜੇ 91 92 ਬੰਦੂਆ ਮਜ਼ਦੂਰ ਮੈਂ ਕਹਿੰਨਾ ਤੇ ਤੇ ਇਹਨਾਂ ਦਾ ਇਹਨਾਂ ਨੂੰ ਵੀ ਵਜ਼ਾਰਤ ਮਿਲ ਸਕਦੀ ਸੀ ਇਹਨਾਂ ਦਾ ਵੀ ਟੋਟਾ ਟੱਪਾ ਬਣ ਸਕਦਾ ਸੀ ਬਟ ਕਿਤੇ ਨਾ ਕਿਤੇ ਇਹਨਾਂ ਨੇ ਡਰੱਗਸ ਦੇ ਮਸਲੇ ਤੇ ਵੀ ਕੰਸਿਸਟੈਂਟਲੀ ਆਪਣੀ ਆਵਾਜ਼ ਰੱਖੀ ਆ ਔਰ ਗਵਰਨਮੈਂਟ ਨੂੰ ਸਵਾਲ ਹੀ ਨਹੀਂ ਹੁੰਦਾ ਕਿ ਇਹ ਗਵਰਨਮੈਂਟ ਦੀ ਨਿਖੇਧੀ ਨਹੀਂ ਕਰ ਰਹੇ ਸੀਗੇ ਇਹ ਆਪਣੀ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ ਇਹ ਅਰਵਿੰਦ ਕੇਜਰੀਵਾਲ ਨੂੰ ਪਰਸਨਲੀ ਵੀ ਮਿਲੇ ਆ ਭਗਵੰਤ ਮਾਨ ਨੂੰ ਵੀ ਮੀਟਿੰਗਾਂ ਦੇ ਵਿੱਚ ਗਵਰਨਮੈਂਟ ਨੂੰ ਕੋਸ਼ਿਸ਼ ਕੀਤੀ ਕਿ ਆ ਤੁਸੀਂ ਵਾਅਦੇ ਕੀਤੇ ਸੀਗੇ ਤੇ ਤੁਸੀਂ ਆਪਣੇ ਵਾਅਦੇ ਭੁੱਲ ਰਹੇ ਹੋ ਹੁਣ ਇਹਨਾਂ ਗੱਲਾਂ ਦਾ ਉਹ ਗਿਲਾ ਕਰਦੇ ਨੇ ਮੈਂ ਇੱਕ ਦਿਨ ਦੇਖਿਆ ਸੀ ਇਹਨਾਂ ਦੇ ਇੰਟਰਵਿਊ ਇਹ ਪੂਰਾ ਸਵਰਾਜ ਜਿਹੜਾ ਮੇਜਰ ਪਾਲਿਸੀ ਇੱਕ ਡਾਕੂਮੈਂਟ ਸੀ ਆਮ ਆਦਮੀ ਪਾਰਟੀ ਦਾ ਇਹਨਾਂ ਦੇ ਕੋਲ ਆ ਮੈਨੂੰ ਲੱਗਦਾ ਹੁਣ 90% ਆਮ ਆਦਮੀ ਪਾਰਟੀ ਦੇ ਐਮਐਲਏਜ਼ ਤੇ ਮਨਿਸਟਰਜ਼ ਨੇ ਕਿਸੇ ਨੇ ਸਵਰਾਜ ਦੀ ਕਿਤਾਬ ਦੇਖੀ ਵੀ ਨਹੀਂ ਹੋਣੀ ਪੜ੍ਹਨਾ ਤਾਂ ਕੀ ਸੀਗਾ ਔਰ ਮੇਰਾ ਖਿਆਲ ਹੈ ਕਿ ਜਿਵੇਂ ਇਹਨਾਂ ਨੇ ਕਿਹਾ ਕਿ ਮੈਨੂੰ ਤਾਂ ਹੁਣ ਆਮ ਆਦਮੀ ਬੰਦੇ ਸੀਗੇ ਜਾਂ ਉਹ ਕਾਂਗਰਸ ਦੇ انکارੇ ਹੋਏ ਬੰਦੇ ਆ ਜਾਂ ਉਹ ਕਿਸੇ ਹੋਰ ਪਾਰਟੀ ਦੇ ਸਿਸਟਮ ਦੇ ਵਿੱਚੋਂ ਜਿੱਥੇ ਕੋਈ ਚਾਂਸ ਨਹੀਂ ਸੀ ਉਹਨਾਂ ਦਾ ਉਹ ਸਾਰੇ ਇਹਨਾਂ ਨੇ ਚੱਕ ਲਏ ਮੇਰੇ ਖਿਆਲ ਹੈ ਕਿ ਇਕੱਲੇ ਐਮਐਲਏਜ਼ ਦਾ ਐਨਾਲਿਸਿਸ ਕਰੋਗੇ ਮੋਰ ਥੈਨ 50% ਆਫ ਐਮਐਲਏਜ਼ ਆਰ ਅਤੇ do not belong to the aam aadmi party ideology aur post hun government banne ton baad ta nehri lehati ja sare ne sare ml's indulging in rampant corruption kayan de ta rishtedar drugs lende vi samne video te capture ho gaye sare ml's diyan is vakt uh, properties ban riyan ne aa mera khayal hai ke 4 uh, 4 uh, 3 3 5 5 6 6 killean ch farm house ban rahe ne jeda ikko khende si na ke mobile repair wala banda saada ਵਾਟਐਵਰ ਇਸ ਨੇਮ ਇਜ਼ ਉਹ ਮੇਰਾ ਖਿਆਲ ਹੈ ਕਿ ਦੋ ਤਿੰਨ ਕਿਲੇ ਵਿੱਚ ਬਣਾ ਰਿਆ ਵਾ ਨਾਲੇ ਤੁਸੀਂ ਕਹੀ ਜਾਂਦੇ ਅਸੀਂ ਆਮ ਜੇ ਬੰਦੇ ਅਸੀਂ ਪੈਂਚਰਾਂ ਵਾਲੇ ਬੰਦੇ ਆਮ ਆਮ ਘਰਾਂ ਦੇ ਮੁੰਡਿਆਂ ਨੂੰ ਕਦੀ ਮੌਕਾ ਨਹੀਂ ਸੀ ਮਿਲਣਾ ਇਹ ਆਮ ਆਦਮੀ ਨੇ ਪਾਰਟੀ ਨੂੰ ਦਵਾਇਆ ਪਰ ਹੁਣ ਤਾਂ ਉਹ ਖਾਸ ਹੋ ਗਏ ਨਾ ਹੁਣ ਇਹਨਾਂ ਦਾ ਇੱਕ ਆਦਮੀ ਮੈਨੂੰ ਆਊਟ ਆਫ ਦਾ ਬਲੂ ਮੈਨੂੰ ਫੋਨ ਕਰਕੇ ਤੇ ਮੇਰੇ ਨਾਲ ਗਿਲਾ ਕਰ ਰਿਹਾ ਸੀ ਤੂੰ ਆਪਣੇ ਆਪ ਨੂੰ ਕਹਿ ਰਿਹਾ ਕਿ ਮੈਂ ਰਜਵਾੜਾ ਵਾਂ ਸਮਝ ਗਏ ਨਾ ਇਹ ਆਮ ਆਦਮੀ ਤਾਂ ਆਪ ਹੀ ਕਹੀ ਜਾਂਦੇ ਆਪਣੇ ਮੂੰਹੋਂ ਕਿ ਮੈਂ ਤਾਂ ਰਜਵਾੜਾ ਵਾਂ ਮੈਂ ਤਾਂ 150 ਕਿੱਲੇ ਦਾ ਮਾਲਕ ਆ ਸੋ ਇਹ ਜਿਹੜਾ ਜੋ ਕੁਝ ਇਹਨਾਂ ਨੇ ਕੀਤਾ ਬੇਸਿਕਲੀ ਇਹਨਾਂ ਨੇ ਆਪਣੇ ਸਾਰੇ ਵਿਚਾਰਧਾਰਾ ਨੂੰ ਟੋਟਲ ਛਿੱਕੇ ਤੇ ਟੰਗਤਾ ਵਿੱਚ ਹੀ ਕੇਜਰੀਵਾਲ ਨੇ ਟੰਗਤਾ ਵਿੱਚ ਹੀ ਭਗਵੰਤ ਮਾਨ ਨੇ ਵਿੱਚ ਹੀ ਸੁਸੋਢੀਏ ਨੇ ਔਰ ਅੱਜ ਇਹ ਜਿੰਨਾ ਮਰਜੀ ਕਹੀ ਜਾਂਣ ਦੂਜਿਆਂ ਨੂੰ ਦੇ ਉਂਗਲੀਆਂ ਉਠਾਈ ਜਾਂਦੇ ਕਿ ਆ ਵੀ ਡਰਗ ਮਾਫੀਆ ਆ ਪਰਿਸ਼ਟਮਾ ਬੰਦਾ ਇਹ ਫਲਾਨਾ ਅਸੀਂ ਐ ਕਰਦੇਾਂਗੇ ਬਟ ਕਦੀ ਇਹਨਾਂ ਨੇ ਅੰਦਰ ਝਾਤ ਮਾਰੀ ਆ ਕਿ ਇਹਨਾਂ ਤੇ 2-2000 ਕਰੋੜ ਰੁਪਏ ਦੇ ਸਕੈਂਡਲ ਦੇ ਇਸ ਵਕਤ ਪੁਖਤਾ ਚਾਰਜਸ ਨੇ ਚਾਰਜ ਸ਼ੀਟ ਅਦਾਲਤਾਂ 'ਚ ਨੇ 18 ਸਾਲ ਜੇਲਾ ਚ ਰਹਿ ਕੇ ਸੁਪਰੀਮ ਕੋਰਟ ਤੋ ਜਾ ਕੇ ਜਮਾਨਤਾ ਹੋਈਆਂ ਇਸ ਥਿਸ ਨੋਟ ਕਰਪਸ਼ਨ ਐਂਡ ਕੇਜਰੀਵਾਲ ਐਂਡ ਅਦਰਸ ਜਿਹੜੇ ਦੂਜਿਆਂ ਨੂੰ ਕਹਿੰਦੇ ਡਰਗ ਮਾਫੀਆ ਦੇ ਆਰ ਅਕਿਊਜ਼ਡ ਆਫ ਲਿਕਸ ਸਕੈਂਡਲ ਕੀ ਸ਼ਰਾਬ ਡਰਗ ਨਹੀਂਗਾ ਜਿਹੋ ਜਿਹੇ ਦੂਜਿਆਂ ਨੂੰ ਕਹਿੰਦੇ ਡਰਗ ਮਾਫੀਆ ਉਦਾਂ ਦੇ ਡਰਗ ਮਾਫੀਆ ਹੈ ਔਰ 2000 ਕਰੋੜ ਦਾ ਹੁਣ ਕਲਾਸਰੂਮ ਘਟਾਲਾ ਨਿਕਲਿਆ ਨਵਾ ਉਹਦੇ ਚ ਏਸੀਬੀ ਨੇ ਆਲਰੇਡੀ ਇਹਨਾਂ ਨੂੰ ਮਿਸਟਰ ਸੋਡੀਅ ਸਤਿੰਦਰ ਜੈਨ ਨੂੰ ਨਾਮਜ਼ਦ ਕਰਤਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਉਸ ਦਾ ਵੀ ਖਮਿਆਜ਼ਾ ਪੂਤਣਾ ਪਵੇਗਾ ਪ੍ਰੋਬੇਬਲੀ ਈਡੀ ਹੈਜ਼ ਆਲਸੋ ਟੇਕਨ ਕੌਗਨੀਸੈਂਸ ਆਫ दैट ਛੋਟਾ ਵੀ ਪੰਜਾਬ ਚ ਚਾਹੇ ਉਹ ਕੁਮਰ ਬਜੇ ਪ੍ਰਤਾਪ ਸਿੰਘ ਆ ਤੁਹਾਡੇ ਨਾਲ ਵੀ ਹੋਇਆ ਜੀ ਚਾਹੇ ਕੋਈ ਤੁਸੀਂ ਸਾਰਿਆਂ ਨੇ ਤੁਸੀਂ ਸਾਰਿਆਂ ਨੇ ਦੇਖਿਆ ਨਾ ਕਿ ਜਦੋਂ ਆਮ ਆਦਮੀ ਪਾਰਟੀ ਨੇ ਕੱਲਾ ਮੈਨੂੰ ਨਹੀਂ ਇਸ ਤਰ੍ਹਾਂ ਕੱਢਿਆ ਇੱਕ ਲੰਬੀ ਕਤਾਰ ਆ ਜਿਨ੍ਹਾਂ ਲੋਕਾਂ ਨੇ ਪਾਰਟੀ ਨੂੰ ਖੜਾ ਕੀਤਾ ਪ੍ਰਸ਼ਾਂਤ ਪੂਸ਼ਨ ਅਰਗਨ ਜਿਨ੍ਹਾਂ ਨੇ ਮੇਰੇ ਖ਼ਲਸਾ ਆਫੀਸ਼ੀਅਲ ਡੋਨੇਸ਼ਨ ਕੀਤੀ 4-5 ਕਰੋੜ ਰੁਪਏ ਦੀ ਇਹਨਾਂ ਦੇ ਅਕਾਊਂਟ ਵਿੱਚ ਉਹਨਾਂ ਨੂੰ ਨਹੀਂ ਬਖਸ਼ਿਆ ਗਿਆ ਅ ਮਿਸਟਰ ਯਾਦਵ ਜਿਹੜੇ ਕਿ ਬੜੇ ਅੱਛੇ ਕਿਸਾਨ ਆਗੂ ਵੀ ਨੇ ਉਹਨੂੰ ਨਹੀਂ ਬਖਸ਼ਿਆ ਗਿਆ ਕੁਮਾਰ ਵਿਸ਼ਵਾਸ ਨੂੰ ਨਹੀਂ ਬਖਸ਼ਿਆ ਗਿਆ ਅ ਪੰਜਾਬ ਚ ਡਾਕਟਰ ਗਾਂਧੀ ਦੇਖੋ ਕਿੱਡੇ ਅੱਛੇ ਬੰਦੇ ਨੇ ਜੀ ਦੁਬਾਰਾ ਐਮਪੀ ਬਣ ਗਿਆ ਨਾ ਆਪਣੇ ਜ਼ੋਰ ਦੇ ਉੱਤੇ ਉਹਨਾਂ ਨੂੰ ਨਹੀਂ ਬਖਸ਼ਿਆ ਗਿਆ ਸੁੱਚਾ ਸਿੰਘ ਛੋਟੇਪੁਰ ਨੂੰ ਵਿਚਾਰੇ ਨੂੰ ਕਿੱਦਾਂ ਉਹਦੀ ਉਹਦੇ ਕੈਰੇਕਟਰ ਅਸੈਸਿਨੇਸ਼ਨ ਕੀਤੀ ਕੋਈ 2 ਲੱਖ ਰੁਪਏ ਦਾ ਇਲਜ਼ਾਮ ਲਾਇਆ ਵੀਡੀਓ ਅਜੇ ਤੱਕ ਨਹੀਂ ਲੋਕਾਂ ਨੂੰ ਦਿਖਾਈ ਸੋ ਗੁਰਪ੍ਰੀਤ ਸਿੰਘ ਖੁੱਗੀ ਇੱਕ ਐਡਾ ਬਿਹਤਰੀਨ ਕਲਾਕਾਰ ਪੰਜਾਬ ਦਾ ਦੇ ਜਸਟ ਯੂਜ਼ਡ ਹਿਮ ਐਂਡ ਥਰੋ ਹਿਮ ਆਊਟ ਆਫ ਦ ਪਾਰਟੀ ਲਾਈਕਵਾਇਜ਼ ਹੋਰ ਵੀ ਹਰਿੰਦਰ ਸਿੰਘ ਖਾਲਸਾ ਮੈਂਬਰ ਪਾਰਲੀਮੈਂਟ ਆਦ ਡਾਕਟਰ ਦਿਲਜੀਤ ਡਾਕਟਰ ਦਿਲਜੀਤ ਸਿੰਘ ਦੇਖੋ ਤੁਹਾਡੇ ਸ਼ਹਿਰ ਦੇ ਅੰਮ੍ਰਿਤਸਰ ਦੇ ਕਿੱਡੇ ਰੀਨੋਨਡ ਵਰਲਡਵਾਈਡ ਆਈ ਸਰਜਨ ਸੀਗੇ ਉਹਨਾਂ ਨੂੰ ਇਸਤੇਮਾਲ ਕੀਤਾ ਔਰ ਮੈਨੂੰ ਤਾਂ ਜਦੋਂ ਲੀਡਰ ਆਫ ਆਪੋਜੀਸ਼ਨ ਹਟਾਇਆ ਗਿਆ ਮੇਰਾ ਤਾਂ ਕੋਈ ਕਸੂਰ ਵੀ ਨਹੀਂ ਸੀਗਾ ਮੈਂ ਤਾਂ ਸਰਕਾਰ ਉਸ ਵਕਤ ਦੀ ਨਾਲ ਲੜ ਰਿਹਾ ਸੀ ਔਰ ਮੇਰੇ ਤੇ ਜਿਹੜਾ ਐਨਡੀਪੀਐਸ ਦਾ ਪਰਚਾ ਇਹਨੇ ਕੀਤਾ ਭਗਵੰਤ ਮਾਨ ਨੇ ਅਰੈਸਟ ਕੀਤਾ ਇਹ ਉਸੇ ਕੇਸ 'ਚ ਗ੍ਰਿਫਤਾਰ ਕੀਤਾ ਜਿਹੜਾ ਬਤੌਰ ਲੀਡਰ ਆਫ ਆਪੋਜੀਸ਼ਨ ਮੇਰੇ ਤੇ ਥੋਪਿਆ ਗਿਆ ਕਿਉਂਕਿ ਉਸ ਵਕਤ ਮੈਂ ਕੈਬਨਿਟ ਮਿਨਿਸਟਰ ਨੂੰ ਅਸਤੀਫਾ ਦੇਣ ਤੇ ਮਜਬੂਰ ਕਰਤਾ ਸੀਗਾ ਉਸ ਵਕਤ ਦੀ ਸਰਕਾਰ ਮੇਰੇ ਉਲਟ ਸੀਗੀ ਔਰ ਕਿ ਆ ਭਗਵੰਤ ਮਾਨ ਦੀ ਵੀਡੀਓਜ਼ ਆਫਟਨ ਤੋਂ ਤੁਸੀਂ ਦੇਖਿਆ ਮੈਨੂੰ ਕਹਿੰਦਾ ਸੀ ਕਿ ਖੈਰੇ ਨਾਲ ਦਾ ਇਮਾਨਦਾਰ ਆਦਮੀ ਕੋਈ ਸੋ ਕੀ ਹੋ ਰਿਹਾ ਵਾ ਕਿ ਇਹ ਕੇਜਰੀਵਾਲ ਬੇਸਿਕਲੀ ਇਜ਼ ਅ ਡਿਸਪੋਟ ਹੀ ਇਜ਼ ਅ ਡਿਕਟੇਟਰ ਉਹ ਵੱਡਾ ਤਾਨਾਸ਼ਾ ਉਹ ਪਾਰਟੀ ਚ ਕੋਈ ਵੀ ਕਿਸੇ ਆਦਮੀ ਨੂੰ ਨਹੀਂ ਰਹਿਣ ਦੇਵੇਗਾ ਆਉਣ ਵਾਲੇ ਸਮੇਂ ਤੋਂ ਤੁਸੀਂ ਦੇਖ ਲੈਣਾ ਜਿਹੜਾ ਮਾੜਾ ਜਿਹਾ ਸਿਰ ਚੱਕੇਗਾ ਉਹਦੀ ਉਹ ਨਸਲ ਕੁਸ਼ੀ ਕਰਦਾ ਵਾ ਔਰ ਇਹ ਕਹਿੰਦੇ ਨੇ ਜੀ ਪੀਏਸੀ ਡਿਸਾਈਡ ਕਰੂਗੀ ਪੀਏਸੀ ਤਾਂ ਇਹਨਾਂ ਦੀ ਇੱਕ ਕਿਚਨ ਵਿੱਚ ਫਿਰਦੀ ਆ atheshi ਕੌਣ ਹੈ ਵਿਚਾਰੀ ਤੁਹਾਡਾ ਖਿਆਲ ਆ ਇਹ she has an independent voice ਆ ਜਿਹੜੇ ਸੁਸੋਲਿਆ ਸਤਿੰਦਰ ਜੈਨ ਸੌਰਵ ਭਾਰਤ ਇਹ ਦੇ ਆਲ ਕਿਚਨ ਕੈਬੀਨੇਟ ਦੇ ਕਨੋਟ ਫਿਟ ਇਨਟੂ ਅ ਸਮਾਲ 6x6 ਰੂਮ ਐਂਡ ਇਟ ਇਜ਼ ਪੀਏਸੀ ਕੇਜਰੀਵਾਲ ਉਹਦੇ ਵਿੱਚ ਆਪਣੀ ਹੀ ਚਲਾਉਂਦਾ ਵਾ ਤੇ ਕਿਸੇ ਦੀ ਉੱਥੇ ਸੁਣਦਾ ਨਹੀਂ ਮੈਂ ਸਾਰਾ ਅੰਦਰੋਂ ਉਹਨਾਂ ਨਾਲ ਕੰਮ ਕਰਨ ਤੋਂ ਬਾਅਦ ਦੇਖਿਆ ਵਾ ਸੋ ਮੈਂ ਲੰਬੀ ਗੱਲ ਨਾ ਕਰਦਾ ਹੋਇਆ ਮੈਂ ਕਹੂੰਗਾ ਠੀਕ ਹੈ ਕੋਵਲ ਵਿਜੇ ਪ੍ਰਤਾਪੀ ਨੂੰ ਅਸਰ ਕੇ ਲੈਣ ਲੱਗੇ ਕਿਉਂਕਿ ਇਮਾਨਦਾਰੀ ਛਵੀ ਦੇ ਬੰਦੇ ਸੀ ਉਹਨਾਂ ਦੀ ਚਵੀ ਬਹੁਤ ਇਮਾਨਦਾਰੀ ਨਾਲ ਕੀਤੀ ਹੈ ਇਸ ਕਰਕੇ ਉਹਨਾਂ ਨੂੰ ਪਾਰਟੀ ਚ ਲੈਂਦਾ ਹੈ ਨਹੀਂ ਮੈਂ ਤਾਂ ਤੁਹਾਨੂੰ ਕਹਿ ਰਿਹਾ ਕਿ ਆਪ ਹੀ ਉਹਨਾਂ ਨੇ ਕਿਹਾ ਇਹਨਾਂ ਦਾ ਤਾਂ ਹਲੇ ਆਈਪੀਐਸ ਦਾ ਪੁਲਿਸ ਕੈਰੀਅਰ ਬਹੁਤ ਉੱਤੇ ਸੀਗਾ ਇਹ ਡੀਜੀਪੀ ਲੈਵਲ ਤੱਕ ਜਾ ਸਕਦੇ ਸੀਗੇ ਲੇਕਿਨ ਇਹਨਾਂ ਨੂੰ ਮਿਸਲੀਡ ਕਰਕੇ ਝੂਠੇ ਵਾਅਦੇ ਕਰਕੇ ਇਹਨੂੰ ਨਾਲ ਲਿਆਂਦਾ ਜਸਟ ਇਲੈਕਸ਼ਨ ਜਿੱਤਣ ਵਾਸਤੇ ਇਹਨਾਂ ਨੂੰ ਨਾਲ ਵਰਤਿਆ ਗਿਆ ਵਾ ਸੋ ਬੇਸਿਕਲੀ ਦਿਸ ਪਾਰਟੀ ਯੂਜ਼ਸ ਥrows out a person and tries to destroy the career ਮੇਰਾ ਮੇਰਾ ਤਾਂ ਡਿਸਟロイ ਕਰ ਦਿੱਤਾ ਵਾਹਿਗੁਰੂ ਕਾਲਪੁਰਖ ਨੇ ਤੇ ਭਲੱਤ ਦੇ ਲੋਕਾਂ ਨੇ ਮੈਨੂੰ ਵੋਟ ਪਾ ਕੇ ਦੁਬਾਰਾ ਅਸੈਂਬਲੀ ਚ ਭੇਜਿਆ ਇਹਨਾਂ ਨੇ ਤਾਂ ਆਪਣੇ ਵੱਲੋਂ ਮੈਨੂੰ ਵਰਕਾ ਪਾੜ ਦਿੱਤਾ ਸੀਗਾ ਫਿਰ ਅਬਾਹ ਪੁੱਜਿਆ ਫੁਲਕਾ ਸਾਹਿਬ ਫੁਲਕਾ ਸਾਹਿਬ ਦੇਖੋ ਕਿੰਡੇ ਅੱਛੇ ਵਿਦਵਾਨ ਬੰਦੇ ਨੇ ਇੱਕ ਗੁਰਸਿੱਖ ਬੰਦਾ ਜਿਹੜਾ 84 ਦੇ ਕਤਲੇਆਮ ਦੀ ਸਾਰਾ ਕੈਰੀਅਰ ਲਾ ਦਿੱਤਾ ਉਸੇ ਇਹਨਾਂ ਨੇ ਉਹਨੂੰ ਵੀ ਨਹੀਂ ਬਖਸ਼ਿਆ ਉਹਨਾਂ ਨੂੰ ਵੀ ਸਫੋਕੇਟ ਕਰ ਦਿੱਤਾ ਸੋ ਇਹ ਪੋਜੀਸ਼ਨ ਪਰਿਵਾਰ ਦੇ ਨਾਲ ਖੜਨਾ ਵਰਗੀ ਜੀ ਪ੍ਰਧਾਨ ਨੇ ਸਿਰਫ ਇੰਨੀ ਗੱਲ ਕਹੀ ਸੀ ਕਿ ਪਰਿਵਾਰ ਸਾਰਿਆਂ ਦੀ ਕੋਈ ਹੁੰਦੇ ਨੇ ਕਿ ਇਸ ਤਰ੍ਹਾਂ ਜ਼ਲੀਲ ਨਹੀਂ ਕਰਨਾ ਚਾਹੀਦਾ ਕਿ ਕਿਸੇ ਦੇ ਪਰਿਵਾਰ ਦੇ ਨਾਲ ਹਮਦਰਦੀ ਕਰਨੀ ਉਸ ਨੂੰ ਅਸੀਂ ਪਾਰਟੀ ਵਿਰੋਧੀ ਕਹਿ ਦਿੰਦੇ ਨੇ ਦੇਖੋ ਦੇਖੋ ਗੱਲ ਇਹ ਹੈ ਲੈਟ ਮੀ ਸੈੱਟ ਦਾ ਰਿਕਾਰਡ ਸਟ੍ਰੇਟ ਵਿਕਰਮ ਮਜੀਠੀਆ ਦੀ ਅਰੈਸਟ ਜਿਸ ਢੰਗ ਦੇ ਨਾਲ ਸਿਵਲ ਕੱਪੜਿਆਂ 'ਚ 30 40 ਬੰਦੇ ਅੰਦਰ ਘਰਾਂ 'ਚ ਬਦਮਾਸ਼ਾ ਵਾਂਗੂ ਵੜ ਕੇ ਗਏ ਨਾ ਸੋ ਇੰਪੋਰਟੈਂਟ ਨਾ ਅਰੈਸਟ ਵਰਲਡ ਉਹ ਤਾਂ ਸਾਰਿਆਂ ਨੇ ਕੰਡੈਮਨ ਕੀਤਾ ਵਰਲਡਵਾਈਡ ਉਦੇਸ ਕੁਮਰ ਵੇਜ ਪ੍ਰਤਾਪ ਸਿੰਘ ਉਹਨਾਂ ਨੇ ਔਰ ਇਹਨਾਂ ਨੇ ਗੱਲ ਬੜੀ ਅੱਛੀ ਕਹੀ ਆ ਇਹਨਾਂ ਨੇ ਤੁਹਾਨੂੰ ਪਹਿਲਾਂ ਵੀ ਕਹਿ ਚੁੱਕੇ ਕਿ ਹਾਈ ਕੋਰਟ ਦਾ ਉਹਦਾ ਬੇਲ ਆਰਡਰ ਕਢਾ ਲਓ 2022 ਦਾ 6 ਮਹੀਨੇ ਆਮ ਆਦਮੀ ਪਾਰਟੀ ਦੀ ਉਹ ਜੇਲ੍ਹ ਚ ਰਿਹਾ ਜਿਹੜਾ 5 ਮਹੀਨੇ ਉਹ ਆਮ ਆਦਮੀ ਪਾਰਟੀ ਦੀ ਕਸਟਡੀ ਵਿੱਚ ਰਿਹਾ ਇਹਨਾਂ ਨੇ ਕੀ ਐਨਡੀਪੀਐਸ ਕੇਸ ਵਿੱਚ ਵਿਕਰਮ ਜਿੱਠੇ ਦਾ ਕੋਈ ਰਿਮਾਂਡ ਲਿਆ ਉਹਨੂੰ ਕਿਤੇ ਪ੍ਰੋਡਕਸ਼ਨ ਵਾਰਡੈਂਟ ਦੇ ਉੱਤੇ ਲੈ ਕੇ ਕਿਤੇ ਗਏ 4 ਸਾਲ ਹੋ ਗਏ ਕਾਂਗਰਸ ਦੀ ਐਫਆਈਆਰ ਦਰਜ ਸੀ ਕਿ ਕਾਂਗਰਸ ਵਿੱਚੋਂ ਦਾ ਅਰੈਸਟ ਹੋਇਆ ਵਿਕਰਮ ਜਿੱਠਿਆ ਇਹਨਾਂ ਨੇ 4 ਸਾਲ ਹੁਣ ਸਾਢੇ 3 ਸਾਲ ਇਹਨਾਂ ਦਾ ਟਿਨਿਓਰ ਆ 95% ਟਿਨਿਓਰ ਕੀ ਚਾਰਜ ਸ਼ੀਟ ਫਾਈਲ ਕੀਤੀ ਐਂਡੀਪੀਐਸ ਕੇਸ ਵਿੱਚ ਨਹੀਂ ਕੀਤੀ ਅੱਛਾ ਪ੍ਰੋਪਾਗੈਂਡਾ ਹੋਣ ਕਰ ਰਹੇ ਨੇ ਕਿ ਐਂਡੀਪੀਐਸ ਫੜਿਆ ਵਾ ਤੇ ਅਸੀਂ ਐਂਡੀਪੀਐਸ ਨਸ਼ੇ ਦੇ ਤਸਕਰ ਬਖਸ਼ਾਂਗੇ ਨਹੀਂ ਤੇ ਕਾਰਵਾਈ ਕਰਾ ਚਰਾਰੇ ਨੇ ਡਿਸਪਰੋਪੋਰਸ਼ਨਲ ਐਸੈਟਸ ਦੀ ਕਰਪਸ਼ਨ ਦਾ ਭ੍ਰਿਸ਼ਟਾਚਾਰ ਦਾ ਕੇਸ ਬਣਾ ਰਹੇ ਨੇ ਉਹਦੇ ਬਾਰੇ ਨਹੀਂ ਗੱਲ ਕਰਦੇ ਔਰ ਸਾਰਾ ਸੋਸ਼ਲ ਫੈਕਟਸ ਕਿ ਜਿਹੜਾ ਕੇਸ ਹੁਣ ਆਇਆ ਇਸ ਵੇਲੇ ਵਿਕਰਮ ਦੇ ਖਿਲਾਫ ਇਹ ਐਂਡੀਪੀਐਸ ਦਾ ਨਹੀਂਗਾ ਔਰ ਇਹ ਡੀਏ ਦਾ ਕੇਸ ਬਣਾਇਆ ਔਰ ਅਗਲੀ ਗੱਲ ਲਾਸਟ ਜਿਹੜਾ ਇਸ ਵਕਤ ਪੰਜਾਬ ਹੈ ਇਹਦੇ ਵਿੱਚ ਕੋਈ ਬੋਲੇ ਪਹਿਲੀ ਗੱਲ ਚਲੋ ਵਿਕਰਮ ਨੂੰ ਤੁਸੀਂ ਅਰੈਸਟ ਕੀਤਾ ਵਿਕਰਮਜੀਠੀਆ ਦੇ ਜਾ ਕੇ ਵਰਕਰਾਂ ਨੂੰ دہشت ਪਾਉਣ ਦਾ ਕੀ ਤੋਕਿਆ ਜੀ ਪੁਲਿਸ ਵਾਲੇ ਆਫਿਸ ਆਫਸਰ ਫੋਨ ਕਰ ਰਹੇ ਨੇ ਮੇਨ ਮੇਨ ਬੰਦਿਆਂ ਨੂੰ ਉਹਨਾਂ ਨੂੰ ਡਰਾ ਰਹੇ ਨੇ ਇੱਕ ਦੋ ਬੰਦਿਆਂ ਨੂੰ ਉਹਨਾਂ ਨੂੰ ਅਰੈਸਟ ਕਰਤਾ ਜਸਟ ਫॉर ਬੀਇੰਗ ਪ੍ਰੈਜ਼ੈਂਟ ਐਟ ਹਿਸ ਹਾਊਸ ਇਹ ਸਾਰਾ ਗਮ ਔਰ ਜਿਹੜਾ ਕੱਲ ਸੁਬੀਰ ਸਿੰਘ ਬਾਦਲ ਨੂੰ ਉੱਥੇ ਇਕੱਠ ਨਹੀਂ ਕਰਨ ਦਿੱਤਾ ਔਰ ਆਮ ਆਦਮੀ ਨੂੰ ਗੁਰਦੁਆਰਾ ਆਮ ਸਾਹਿਬ ਜਾਣ ਨਹੀਂ ਦਿੱਤਾ ਕੀ ਪੰਜਾਬ ਅੱਜ ਐਮਰਜੈਂਸੀ ਵਰਗੇ ਹਾਲਾਤਾਂ ਚੋਂ ਨਹੀਂ ਗੁਜ਼ਰ ਰਿਹਾ ਹੋਰ ਕੀ ਹੁੰਦਾ ਐਮਰਜੈਂਸੀ ਕੀ ਹੁੰਦੀ ਆ ਕਿ ਕਿਸੇ ਦਾ ਬੋਲਣ ਦਾ ਅਧਿਕਾਰ ਨਹੀਂ ਕਹਿੰਦਾ ਮੈਂ ਕਿਸ ਨੂੰ ਅੰਦੋਲਨ ਹੀ ਨਹੀਂ ਕਰਨ ਦੇਣਾ ਕਿਸਾਨਾਂ ਦੇ ਅੰਦੋਲਨ ਨੂੰ ਪੀਲੇ ਪੰਜੇ ਨਾਲ ਪੱਟ ਦਿੱਤਾ ਵਾਟ ਐਲਸ ਇਜ਼ ਐਮਰਜੈਂਸੀ ਔਰ ਪਿੱਛੇ ਟੰਗੀਆਂ ਆ ਨੇ ਬਾਬਾ ਸਾਹਿਬ ਅੰਬੇਦਕਰ ਦੀਆਂ ਤਸਵੀਰਾਂ ਉਹ ਵਿਚਾਰੇ ਰੋਂਦੇ ਹੋਣੇ ਆ ਉਹਨਾਂ ਦੀ ਤੋਹਫੀਨ ਕਰ ਰਹੇ ਨੇ ਜਿਹੜਾ ਕੰਮ ਜਿਹੜੇ ਅਧਿਕਾਰ ਉਹਨਾਂ ਨੇ ਸਾਨੂੰ ਦਿੱਤੇ ਮੌਲਿਕ ਫੰਡਮੈਂਟਲ ਰਾਈਟਸ ਅਕੋਰਡਿੰਗ ਟੂ ਦਾ ਕਨਸਟੀਟਿਊਸ਼ਨ ਦੇ ਹੈਵ ਆਲ ਬੀਨ ਟ੍ਰੈਂਪਲਡ ਅੰਡਰ ਦਾ ਫੀਟ ਆਫ ਦਿਸ क्रੂ ਪਾਰਟੀ ਸ਼ਾਮਲ ਕਰਾਇਆ ਜਾਏਗਾ ਉਹਨਾਂ ਕੀ ਤੁਸੀਂ ਇਹ ਉਹ ਦੇਖੋ ਇਸ ਤਰ੍ਹਾਂ ਪਹਿਲਾਂ ਅੱਛੀ ਤਰ੍ਹਾਂ ਗੱਲ ਸਮਝੋ ਪਹਿਲੀ ਗੱਲ ਤਾਂ ਕਿਸੇ ਨੂੰ ਪਾਰਟੀ ਚ ਜੁਆਇਨ ਕਰਾਉਣਾ ਜਾਂ ਕਿਸੇ ਨੂੰ ਪਾਰਟੀ ਚੋਂ ਹਟਾਉਣਾ ਮੇਰਾ ਅਧਿਕਾਰ ਖੇਤਰ ਨਹੀਂ ਦਾ ਮੇਰੀ ਕੁਮਰ ਵਿਜੇ ਪ੍ਰਤਾਪ ਹੋਣਾ ਨਾ ਪ੍ਰਾਣੇ ਤੋਂ ਲੱਗਾ ਤਿਆ ਬਿਕੋਜ਼ ਵੈਨ ਯੂ ਆਰ ਵਰਕਿੰਗ ਐਟ ਦ ਸੇਮ ਵੇਵਲੈਂਥ ਯੂ نو ਕਿਸੇ ਇਸ਼ੂਜ਼ ਦੇ ਉੱਤੇ ਤੁਸੀਂ ਇਕੱਠੇ ਹੁੰਨੇ ਆ ਬਹੁਤ ਵਾਰੀ ਅਸੀਂ ਉੱਥੇ ਇਕੱਠੇ ਜਾ ਕੇ ਫਰੀਦਕੋਟ ਬਰਗਾੜੀ ਦੇ ਮੋਰਚੇ ਵਿੱਚ ਵੀ ਜਾਂਦੇ ਰਹੇ ਆ ਇਸ ਕਰਕੇ ਮੈਂ ਆਪਣੇ ਲਈ ਆਜਣਾ ਨਾ ਇਹ ਨਾ ਤਾਂ ਇਹ ਸਮਾਂ ਵਾਂ ਹਲੇ ਹੀ ਇਸ ਬੀਨ ਇਲੈਕਟਿਡ ਫੋਰ 5 ইয়ারਸ اور ਆਮ ਆਦਮੀ ਪਾਰਟੀ ਦਾ ਚਾਹੂਗੀ ਕਿ ਕਿਸੇ ਤਰੀਕੇ ਨਾਲ ਇਹ ਆਪਣੇ ਐਮਐਲਏ ਦੇ ਹਕੂਕ ਤੇ ਅਧਿਕਾਰ ਨੂੰ ਆਪਣੇ ਅੰਮ੍ਰਿਤਸਰ ਦੇ ਲੋਕਾਂ ਨੂੰ ਇਹ ਸੇਵਾ ਕਰਨਗੇ ਅਗਰ ਕੋਈ ਅਪ੍ਰੋਪਰੀਏਟ ਟਾਈਮ ਆਵੇਗਾ ਦੈਨ ਵੀ ਵਿਲ ਟੇਕ ਇਟ ਅਪ ਤੁਸੀਂ ਕੀ ਸੁਜੈਸਟ ਕੀਤਾ ਜੀ ਹੋਰ ਕਿਉਂ ਕਿ ਅੱਜ ਤੱਕ ਮੇਰੀ ਤਾਂ ਅੰਦਰ ਸਿੰਪਲ ਸਿੰਪਲ ਨਿੱਜੀ ਮੀਟਿੰਗ ਇਹਨਾਂ ਨੂੰ ਮੈਂ ਕਿਹਾ ਕਿ ਮੈਂ ਤੁਹਾਡਾ ਪਹਿਲਾਂ ਵੀ ਤੁਹਾਡੇ ਨਾਲ ਹਮਦਰਦੀ ਕਰਦਾ ਸੀਗਾ ਤੇ ਅੱਜ ਵੀ ਤੁਹਾਡੇ ਨਾਲ ਹਮਦਰਦੀ ਕਰ ਰਿਹਾ ਕੱਲੀ ਜੱਫੀ ਬਾਹਰ ਉੱਥੇ ਨਹੀਂ ਪਾਈ ਅੰਦਰ ਵੀ ਜੱਫੀ ਪਾ ਕੇ ਆਇਆ